ਨਗਰ ਲਦਾਲ ਦੇ ਵਾਸੀ ਤੇ ਜਿਹੜਾ ਕੰਪੀਟੀਸ਼ਨ ਦੀ ਮੈਨੇਜਮੈਂਟ ਕਮੇਟੀ ਆ, ਭਾਈ ਸੰਦੀਪ ਅੰਕਲ ਜੀ ਵਰਗੇ, ਹੋਰ ਜਿੰਨੇ ਜੱਜ ਸਾਹਿਬਾਨ ਆਏ ਆ ਵੱਖੋ ਵੱਖਰੇ ਚੈਨਲਾਂ ਤੋਂ, ਯੂਟਿਊਬਰ ਚੈਨਲ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਾਂ ਨੂੰ ਇਹ ਕੰਮ ਦੇ ਵਿੱਚ ਕਿਉਂ ਆਉਣਾ ਪੈਂਦਾ, ਮੈਂ ਥੋੜਾ ਜਿਹਾ ਦੋ ਮਿੰਟ ਤੁਹਾਡੇ ਲਵਾਂਗਾ ਜ਼ਰੂਰ, ਕਿਉਂਕਿ ਆਪਣੇ ਕੋਲੇ ਦਿਨੋਂ ਦਿਨ ਜ਼ਮੀਨਾਂ ਘਟ ਰਹੀਆਂ ਨੇ, ਆਬਾਦੀ ਵੱਧ ਰਹੀ ਆ। ਮਕਸਦ ਆਪਾਂ ਪੈਲੀਆਂ ਚੋਂ ਵੀ ਪੈਸਾ ਪੈਦਾ ਕਰਨਾਗਾ, ਚਾਹੇ ਫਸਲ ਦੇ ਰੂਪ 'ਚ ਆਪਾਂ ਕਰਦੇ ਆ, ਚਾਹੇ ਝੋਨੇ ਦੇ, ਚਾਹੇ ਕਣਕ ਦੇ, ਚਾਹੇ ਨਰਮੇ ਦੇ, ਉਹ ਵੀ ਆਪਣੇ ਕੋਲੇ ਪੈਸਾ ਪੈਦਾ ਹੁੰਦਾ। ਇਹ ਵੀ ਇੱਕ ਇੱਕ ਬੱਕਰੀ ਨੂੰ ਮੈਂ ਤਾਂ ਜ਼ਮੀਨ ਦੇ ਤੌਰ ਤੇ ਸਮਝਦਾ ਹਮੇਸ਼ਾ, ਉਹਦੀ ਕੁੱਖ ਚੋਂ ਵੀ ਜਿਹੜਾ ਬੱਚਾ ਪੈਦਾ ਹੁੰਦਾ ਆਪਣੀ ਉਹ ਵੀ ਫਸਲ ਆ। ਜੇ ਆਪਾਂ ਸੋਚੀਏ ਜ਼ਮੀਨਾਂ ਤਾਂ ਆਪਾਂ ਵਧਾ ਨਹੀਂ ਸਕਦੇ, ਜ਼ਮੀਨਾਂ ਤਾਂ ਦਿਨੋਂ ਦਿਨ ਘਟਣੀਆਂ ਨੇ, ਇਹਨੂੰ ਕੋਈ ਰੋਕ ਨਹੀਂ ਸਕਦਾ ਘਟਣੋਂ, ਕਿਉਂ ਆਬਾਦੀ ਵੱਧ ਰਹੀ ਆ, ਨਵੇਂ ਨਵੇਂ ਪ੍ਰੋਜੈਕਟ ਲੱਗ ਰਹੇ ਆ, ਰੋਡਾਂ ਬਣ ਰਹੀਆਂ ਨੇ। ਪਰ ਆਪਾਂ ਉਹੀ ਚੀਜ਼ਾਂ, ਉਹੀ ਕਮਾਈ ਆਪਾਂ ਬੱਕਰੀ ਦੇ ਪੇਟ ਚੋਂ ਕਰ ਸਕਦੇ ਆ ਬੱਚੇ ਪੈਦਾ ਕਰਕੇ, ਜਿਹਨੂੰ ਆਪਾਂ ਪਸ਼ੂ ਧਨ ਕਹਿੰਦੇ ਆ, ਜਿਵੇਂ ਮੱਝਾਂ, ਗਾਵਾਂ, ਬੱਕਰੀਆਂ, ਘੋੜੀਆਂ। ਇਹ ਲਾਈਵ ਸਟਾਕ ਆ ਜਿੰਨਾ ਜੇ ਆਪਾਂ ਇਹ ਤੇ ਕੰਮ ਕਰਾਂਗੇ ਆਪਣੀ ਜ਼ਿੰਦਗੀ ਖੁਸ਼ਹਾਲ ਟੱਪੂਗੀ। ਤੁਸੀਂ ਦੇਖੋਗੇ ਬਈ ਜਿਹੜੇ ਬੰਦੇ ਲਾਈਵ ਸਟਾਕ ਦਾ ਕੰਮ ਕਰਦੇ ਆ, ਕਦੇ ਜ਼ਿੰਦਗੀ 'ਚ ਉਹਨਾਂ ਨੂੰ ਬਿਮਾਰੀ ਨਹੀਂ ਲੱਗਦੀ ਕੋਈ ਵੀ, ਉਹਨਾਂ ਦੇ ਘਰੇ ਸਟ੍ਰੈਸ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ ਜਿਹੜੇ ਜਾਨਵਰ ਪਾਲਦੇ ਆ। ਕਿਉਂਕਿ ਆਪਾਂ ਜੰਗਲਾਂ 'ਚੋਂ ਆਏ ਹੋਏ ਆ, ਅੱਜ ਮਹਿਲ ਮਹਿਲ ਮਨਾਰਾਂ 'ਚ ਵੜ ਗਏ, ਪਰ ਉਹ ਆਪਣਾ ਨੇਚਰ ਆ, ਕੁਦਰਤ ਆ। ਜਦੋਂ ਆਪਾਂ ਕੁਦਰਤ ਦੇ ਨਾਲ ਰਹਿੰਦੇ ਆ, ਪੰਛੀਆਂ ਦੇ ਨਾਲ, ਪਸ਼ੂਆਂ ਦੇ ਨਾਲ ਆਪਾਂ ਰਹਿੰਦੇ ਆ ਜਿਹੜੇ ਬੰਦੇ, ਉਹਨਾਂ ਦੇ ਘਰੇ ਬਹੁਤ ਘੱਟ ਬਿਮਾਰੀਆਂ ਹੁੰਦੀਆਂ। ਕੀ ਕਹਿਣਾ, ਕੋਈ ਇੱਕਾ ਦੁੱਕਾ ਘਰ ਦਾ ਮਰੀਜ਼ ਬਿਮਾਰ ਹੋਵੇ ਉਹਨਾਂ ਦੇ ਪੇਸ਼ੈਂਟ ਨਹੀਂ। ਜਿਹੜੇ ਘਰਾਂ ਦੇ ਵਿੱਚ ਜਾਨਵਰ ਨਹੀਂ ਪਲਦੇ, ਉਹਨਾਂ ਦੇ ਬਹੁਤ ਸਾਰੀਆਂ ਬਿਮਾਰੀਆਂ ਆਪਾਂ ਘਰੇ ਦੇਖਣ ਨੂੰ ਮਿਲਦੀਆਂ ਨੇ। ਇਹ ਆਪਣਾ ਮਾਨਸਿਕ ਪੱਧਰ ਵੀ ਉੱਚਾ ਕਰਦੀਆਂ ਨੇ, ਸਟਰੋਂਗ ਰੱਖਦੀਆਂ ਨੇ ਆਪਾਂ ਨੂੰ, ਇਮੋਸ਼ਨਲ ਵੀ ਬੰਦਾ ਰਹਿੰਦਾ ਹੈਗਾ ਪਸ਼ੂਆਂ ਦੇ ਨਾਲ, ਕਿਉਂਕਿ ਹਰ ਪ੍ਰਕਾਰ ਦੇ ਹਾਰਮੋਨ ਆਪਣੇ ਅੰਦਰ ਜਾਗਦੇ ਆ ਪਸ਼ੂਆਂ ਨੂੰ ਦੇਖ ਦੇਖ ਕੇ, ਕਿਉਂਕਿ ਪਸ਼ੂ ਵੀ ਮੁਹੱਬਤ ਕਰਦੇ ਆ। ਬੰਦੇ ਅੱਜ ਕੱਲ੍ਹ ਮੁਹੱਬਤ ਭਾਲਦੇ ਆ, ਧੀਆਂ ਪੁੱਤ ਲੋਕਾਂ ਦੇ ਬਾਹਰ ਚਲੇ ਗਏ ਆ, ਇੱਥੇ ਕੁਝ ਰਹਿ ਨਹੀਂ ਗਿਆ, ਮਾਂ ਪਿਓ ਇਕੱਲੇ ਬੈਠੇ ਆ। ਉਹਨਾਂ ਦੇ ਜੀ ਲਵਾਉਣ ਵਾਸਤੇ ਵੀ ਮੇਰੇ ਕੋਲੇ ਬਹੁਤ ਮੁੰਡੇ ਬਾਹਰੋਂ ਇਹੋ ਜਿਹੇ ਆਉਂਦੇ ਆ ਜਿਹੜੇ ਕਹਿੰਦੇ ਯਾਰ ਮਾਂ ਪਿਓ ਵਾਸਤੇ ਕੋਈ ਜੀ ਲਾਉਣ ਵਾਸਤੇ ਘਰੇ ਹੈ ਨਹੀਂ ਕੁਛ, ਦੁੱਧ ਦਾ ਕੋਈ ਪ੍ਰਬੰਧ ਨਹੀਂ, ਅਸੀਂ ਬੱਕਰੀ ਲੈ ਕੇ ਜਾਣੀ ਆ। ਤੁਸੀਂ ਦੇਖੋ ਵੀ ਅੱਜ ਪੁੱਤਰਾਂ ਦਾ ਪਿਆਰ ਵੀ ਪਸ਼ੂ ਦੇ ਰਹੇ ਆ ਲੋਕਾਂ ਨੂੰ। ਤੇ ਮੈਂ ਬਾਹਲਾ ਸਮਾਂ ਨਾ ਲੈਂਦਾ ਹੋਇਆ ਇੱਥੇ ਹੀ ਆਪਦੀ ਬਾਣੀ ਨੂੰ ਵਿਰਾਮ ਦਿੰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।